ਕਸਬਾ ਧਾਰੀਵਾਲ ਦੇ ਨਜ਼ਦੀਕੀ ਪਿੰਡ ਲਾਲੋਵਾਲ ਦੇ ਇੱਕ ਨੌਜਵਾਨ ਦੇ ਮਾਂ-ਪਿਓ ਆਪਣੇ ਪੁੱਤਰ ਨੂੰ ਵਾਪਸ ਭਾਰਤ ਲਿਆਉਣ ਲਈ ਸਰਕਾਰੀ ਦਫ਼ਤਰਾਂ ਦੇ ਲਗਾਤਾਰ ਚੱਕਰ ਕੱਟ ਰਹੇ ਨੇ। ਇਸ ਮੌਕੇ ਪੀੜਤ ਮਾਂ-ਪਿਓ ਨੇ ਦੱਸਿਆ ਕਿ ਉਹਨਾਂ ਦੇ ਪੁੱਤ ਜਸਪ੍ਰੀਤ ਸਿੰਘ ਨੂੰ ਇੰਗਲੈਂਡ ਵਿੱਚ ਆਪਣੀ ਮਿਹਨਤ ਦੇ ਪੈਸੇ ਮੰਗਣ ਤੇ ਮਾਲਕਾਂ ਵੱਲੋਂ ਇੱਕ ਝੂਠੇ ਮਾਮਲੇ ਵਿੱਚ ਫਸਾ ਦਿੱਤਾ ਗਿਆ ਤੇ ਹੁਣ ਉਹ ਆਪਣੀ ਸਜ਼ਾ ਪੂਰੀ ਕਰ ਚੁੱਕਿਆ ਹੈ, ਪਰ ਉਸਦੇ ਕੋਲ ਕੋਈ ਪਾਸਪੋਰਟ ਤੇ ਕਾਗਜ਼ ਨਹੀਂ ਹੈ, ਜਿਸ ਕਾਰਨ ਇੰਗਲੈਂਡ ਦੇ ਡਿਟੈਂਸ਼ਨ ਹੋਮ ਵਿੱਚ ਉਸ ਨੂੰ ਰੱਖਿਆ ਗਿਆ ਹੈ। ਉਹਨਾਂ ਪੰਜਾਬ ਸਰਕਾਰ ਤੇ ਵਿਦੇਸ਼ ਮੰਤਰਾਲੇ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਨੂੰ ਵਾਪਸ ਲਿਆਉਣ ਵਿੱਚ ਮਦਦ ਕੀਤੀ ਜਾਵੇ।
ਮੇਰਾ ਜੀ ਬੇਟਾ ਜਸਪ੍ਰੀਤ ਸਿੰਘ ਦੋ ਹਜ਼ਾਰ ਵੀਹ ਵਿੱਚ ਇੰਗਲੈਂਡ ਗਿਆ ਸੀ ਅਤੇ ਇੰਗਲੈਂਡ ਜੀ ਉਹ ਸ- ਆਪਣੀ ਵਾਈਫ ਦੇ ਨਾਲ ਸਪਾਂਸ ਕੀਤਾ ਸੀ ਅਤੇ ਗਏ ਸੀ, ਇਕੱਠੇ ਗਏ ਸੀ। ਉਸ ਦੋਨਾਂ ਜੀਆਂ ਦਾ ਕੋਈ ਆਪਸ ਵਿੱਚ ਛੋਟੀ ਮੋਟੀ ਮਸਲੇ ਵਿੱਚ ਕੋਈ ਅਲੱਗ-ਅਲੱਗ ਰਹਿਣ ਲੱਗ ਪਏ ਅਤੇ ਜਦੋਂ ਇਹ ਲੜਕਾ ਜਿੱਥੇ ਕੰਮ ਕਰਦਾ ਸੀ, ਜਿਸ ਕੰਪਨੀ 'ਚ ਕੰਮ ਕਰਦਾ ਸੀ, ਉਹਨਾਂ ਦੇ ਨਾਲ ਕੰਮ ਕਰਦੇ ਦੌਰਾਨ ਇਹਨੇ ਦੋ ਤਿੰਨ ਵਾਰੀ ਪੈਸੇ ਮੰਗੇ। ਉਹਨਾਂ ਪੈਸੇ ਲੈਣ ਦੇਣ ਤੋਂ ਇਹਨਾਂ ਨੇ ਝਗੜਾ ਕਰਕੇ ਇਹਨੂੰ ਉਲਟਾ ਕਿਸੇ ਕੇਸ ਵਿੱਚ ਫਸਾ ਕੇ ਅਤੇ ਇਹਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਜੇਲ੍ਹ 'ਚ ਭੇਜਣ ਤੋਂ ਬਾਅਦ ਇਹਨੇ ਜੀ ਚੌਦਾਂ ਮਹੀਨੇ ਦੀ ਇਹਨੂੰ ਸਜ਼ਾ ਹੋ ਗਈ, ਜਿਹੜੀ ਉਹ ਕੱਟ ਚੁੱਕਾ ਵਾ। ਸਜ਼ਾ ਕੱਟਣ ਦੇ ਬਾਵਜੂਦ ਜੋ ਜੋ ਕਾਗਜ਼ ਸੀ, ਡਾਕੂਮੈਂਟ, ਜੋ ਇਹਦੇ ਪਾਸਪੋਰਟ ਵਗੈਰਾ ਸੀ, ਉਹ ਸਾਰੇ ਜਿਹੜੀ ਕੰਪਨੀ ਨਾਲ ਕੰਮ ਕਰਦਾ ਸੀ ਉਹਨਾਂ ਸਾਰੇ ਉਹਦੇ ਗੁੰਮ ਕਰਕੇ ਇਹਨੂੰ ਦਿੱਤੇ ਨਹੀਂ, ਉਹਨੂੰ ਗਾਇਬ ਕਰ ਦਿੱਤੇ ਆ। ਅਤੇ ਉਹ ਹੁਣ ਇਹਦੇ ਕੋਲ ਜੀ ਜਿਹੜਾ ਲੰਡਨ ਵਿੱਚ ਡਿਟੈਕਟਿਵ ਹਾਊਸ ਬਣੇ ਨੇ, ਉਹਨਾਂ ਵਿੱਚ ਉਹਨਾਂ ਨੂੰ ਚਾਰ ਮਹੀਨੇ ਤੋਂ ਰਹਿ ਰਿਹਾ ਵਾ ਅਤੇ ਉੱਥੇ ਇਹਦੇ ਕੋਲ ਕੋਈ ਕਾਗਜ਼ ਪੱਤਰ ਨਾ ਹੋਣ ਵਜ੍ਹਾ ਕਰਕੇ ਇਹਨੂੰ ਉੱਥੇ ਰੱਖਿਆ ਗਿਆ ਵਾ। ਅਤੇ ਉੱਥੋਂ ਇੰਗਲੈਂਡ ਦੀ ਸਰਕਾਰ ਕਹਿੰਦੀ ਹੈ ਜੀ, ਜੇ ਇੰਡੀਆ ਸਰਕਾਰ ਪ੍ਰੂਫ ਕਰੂਗੀ ਵੀ ਤੂੰ ਇੰਡੀਆ ਦਾ ਵਾ ਤਾਂ ਤੈਨੂੰ ਆਪਾਂ ਫੇਰ ਭੇਜ ਸਕਦੇ ਹਾਂ। ਸਾਡੀ ਤੇ ਇਹੋ ਬੇਨਤੀ ਆ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਗਾੜੀ ਵੀ ਉਹਦੇ ਕਾਗਜ਼ ਜਿਹੜੇ ਆ, ਡਾਕੂਮੈਂਟ ਜਿਹੜੇ, ਉਹਨੂੰ ਤਿਆਰ ਕਰਕੇ ਤੇ ਉਹਨੂੰ ਇੰਡੀਆ ਵਾਪਸ ਮੰਗਾਇਆ ਜਾਵੇ। ਅਤੇ ਸਾਡੀ ਤਾਂ ਬੇਨਤੀ ਨਾਲੇ ਉਹਦੇ ਇੱਕ ਹੈ ਜੀ, ਉਹ ਪਰੇਸ਼ਾਨੀ ਉਹਨੂੰ ਇਹਦੀ ਉਹਦੀ ਐਕਸੀਡੈਂਟ ਦੌਰਾਨ ਇਹਨੂੰ ਸੱਟਾਂ ਲੱਗੀਆਂ ਸੀ, ਉਹ- ਉਹਦੀ ਲੱਤਾਂ ਨੂੰ ਬੜੀ ਪ੍ਰੋਬਲਮ ਆ ਗਈ ਹੈ ਜੀ। ਉਹਦੇ ਕੋਲ ਚੱਲਣਾ ਫਿਰਨਾ ਉੱਥੇ ਬਾਹਰ ਬਹੁਤ ਮੁਸ਼ਕਲ ਹੋ ਗਿਆ ਵਾ। ਅਤੇ ਉਹ ਬ- ਕਦੀ ਸਾਨੂੰ ਫੋਨ ਕਰਦਾ ਵਾ ਕਿ ਕਹਿੰਦਾ ਵੀ ਮੈਨੂੰ ਪਾਪਾ ਜੀ ਚੱਲਣ ਵਿੱਚ ਬੜੀ ਮੁਸ਼ਕਲ ਆ ਗਈ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਉੱਥੇ ਮੈਡੀਸਨ ਦਵਾਈ ਦੀ ਬਹੁਤ ਜ਼ਿਆਦਾ ਘਾਟ ਆ ਜੀ, ਮੈਡੀਸਨ ਨਹੀਂ ਗੀ ਦਿ- ਦਿੱਤੀ ਜਾਂਦੀ। ਇਸ ਕਰਕੇ ਸਾਡੀ ਬੇਨਤੀ ਹੈ ਜੀ ਪੰਜਾਬ ਸਰਕਾਰ, ਭਾਰਤ ਸਰਕਾਰ ਗਾੜੀ ਕਿ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਇੰਡੀਆ ਵਾਪਸ ਮੰਗਾਇਆ ਜਾਵੇ। ਬਹੁਤ ਬਹੁਤ ਆਪਾਂ ਧ- ਧੰਨਵਾਦ ਕਰਾਂਗੇ ਜੀ।
ਤੁਸੀਂ ਕੋਸ਼ਿਸ਼ ਕੀਤੀ ਹੈ, ਕੋਈ ਕੰਪਲੇਂਟ ਵਗੈਰਾ ਕੀਤੀ ਹੈ ਸਰਕਾਰ ਨੂੰ, ਕੋਈ ਸ਼ਿਕਾਇਤ ਪੱਤਰ ਦਿੱਤਾ ਹੋਵੇ?
ਹਾਂਜੀ ਸਰ, ਆਪਾਂ ਸ- ਅ, ਲਿਖਤੀ ਰੂਪ ਵਿੱਚ ਵੀ ਡੀਸੀ ਸਾਹਿਬ ਦੇ ਰਿਟਨ ਦੋ ਮਹੀਨੇ ਤੋਂ, ਮਤਲਬ ਦੋ ਢਾਈ ਮਹੀਨੇ ਤੋਂ ਐਪਲੀਕੇਸ਼ਨ, ਉਹਨਾਂ ਨੇ ਸਾਡੇ ਬਿਆਨ ਲੈ ਕੇ ਤੇ ਕੋਈ ਕਾਰਵਾਈ ਕੋਈ ਨਹੀਂ, ਉੱਥੇ ਦੇ ਉੱਥੇ ਅਜੇ ਖੜੀ ਆ, ਕੋਈ ਬੱਚੇ ਦੀ ਵਾਪਸੀ ਨਹੀਂ ਹੋਈ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।